ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ, ਸਵਾਗਤ ਹੈ ਜੀ, welcome ਹੈ ਜੀ ਸਾਰਿਆਂ ਦਾ jagat masad blog ਦੇ ਵਿੱਚ। ਬਹੁਤ ਧੰਨਵਾਦ ਹੈ ਜੀ ਸਾਰੇ ਸਬਸਕ੍ਰਾਈਬਰਾਂ ਦਾ, ਜਿਹੜੇ ਮਾਲਾ ਰੇਡੀਓ ਉੱਪਰ ਤੇ ਆਪਣੇ ਸਬਸਕ੍ਰਾਈਬਰ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਕਿਉਂ ਆਪਣੀ ਮਾੜੀ ਜਿਹੀ ਬੇਨਤੀ ਉਹਨਾਂ ਨੇ ਮੰਨੀ, ਆਪਾਂ ਨੇ ਕਹਿ ਤਾ ਵੀ jagat masad blog ਜਿਹੜਾ ਨਵਾਂ ਇਹਨੂੰ ਭਾਈ ਸਬਸਕ੍ਰਾਈਬਰ ਕਰੋ। ਵੀ ਬਹੁਤ ਵੀਰ ਪਹੁੰਚ ਚੁੱਕੇ ਆ ਸਾਡੇ ਕੋਲ ਇੱਧਰ jagat masad blog ਪਰ ਵੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਕਿਉਂ ਆਪਾਂ ਨੇ ਸਪੋਰਟ ਮੰਗੀ ਥੋੜ੍ਹੀ ਜਿਹੀ ਵੀ, ਇੱਕ ਮੈਂ ਕਹਿੰਦਾ ਵੀ ਕਿਸਮ ਦਾ ਧੱਕ ਪਾਤੀ। ਬਹੁਤ ਵਧੀਆ ਆਪਣਾ ਚੈਨਲ ਜਿਹੜਾ ਚੱਲ ਰਿਹਾ jagat masad blog ਵੀ, ਸਵਾਗਤ ਹੈ ਜੀ ਉਹਦੇ ਪਰ ਸਾਰਿਆਂ ਦਾ। ਬਾਈ ਆਪਾਂ ਹੁਣ ਚੱਲੇ ਆ ਜੀ ਸੰਗਰੂਰ ਨੂੰ, ਕਿਉਂ ਆਪਾਂ ਨੇ ਇੱਕ ਦੋ ਦਿਨ ਪਹਿਲਾਂ ਵੀਡੀਓ ਦੇ ਵਿੱਚ ਹੀ ਦੱਸਿਆ ਤਾਂ ਵੀ ਉੱਥੇ ਆਪਾਂ ਨੇ ਪੈਲਸ ਕਰਿਆ, ਆਪਣੀ ਭਾਣਜੀ ਦਾ ਵਿਆਹ ਹੈ, ਬੁੱਕ ਕਰਾਇਆ ਵਾ ਪੈਲਸ, ਸਿਡਨੀ ਗ੍ਰੈਂਡ ਪੈਲਸ ਜਿਹੜਾ ਉਹ ਬੁੱਕ ਹੈ। ਵੀ ਅੱਜ ਆਪਾਂ ਨੇ ਜਿਹੜੀ ਕੈਟਰਿੰਗ ਦੀ ਲਿਸਟ ਤੀ ਉਹ ਦੇ ਕੇ ਆਉਣੀ ਹੈ, ਮਾੜਾ ਜਿਹਾ ਸਮਾਨ ਵਿੱਚ ਤਬਦੀਲੀ ਕਰੀ ਹੈ ਵੀ ਉਹ ਦੱਸਾਂਗੇ ਆਪਾਂ ਰੇਟ ਦਾ ਕਿਆ ਫਰਕ ਪੈਂਦਾ। ਜਾਣੀ ਪਹਿਲਾਂ ਇਹ ਸਾਢੇ ਕੁ ਸੱਤ ਲੱਖ ਵਿੱਚ ਦਾ ਟੋਟਲ ਵਿੱਚ ਇਹ ਕਿਰਾਇਆ ਪਾ ਕੇ, ਵੀ ਜਿਹੜਾ ਹੁਣ ਦੇਖਦੇ ਆ ਕੁਛ ਜਿਹੜਾ ਬਦਲਿਆ ਸਮਾਨ ਵੀ ਕਿੰਨਾ ਕੁ ਫਰਕ ਪੈਂਦਾ, ਵੀ ਕਿਆ ਹਿਸਾਬ ਕਿਤਾਬ ਹੈ, ਉਹ ਆਪਾਂ ਸਾਰਾ ਬਲੌਗ ਦੇ ਵਿੱਚ ਦੱਸਾਂਗੇ। ਵੀ ਗਾਹਾਂ ਸਾਰਾ ਕੁਝ ਦਿਖਾਵਾਂਗੇ ਜਿਵੇਂ ਚੱਲਦਾ ਪ੍ਰੋਗਰਾਮ। ਵੀ ਆਪਾਂ ਨੇ ਜਾਣਾ ਪਹਿਲਾਂ ਸਵੇਰੇ ਦਾ ਜੀ, ਸਵੇਰ ਦਾ ਟਾਈਮ ਸੱਤ ਵਜੇ ਦਾ ਰੱਖਿਆ ਵਾ ਤਾਂ ਵੀ ਚਲੋ ਸਾਰੇ ਆਪਣੇ ਜਿੰਨੇ ਸਬਸਕ੍ਰਾਈਬਰ ਮਿਲਣੇ ਵਾਲੇ ਬਹੁਤ ਆ ਜੀ ਉੱਧਰ, ਆਪਾਂ ਨੂੰ ਸਾਰਿਆਂ ਦੇ ਫੋਨ ਆਏ ਵੇ ਤੇ ਵੀ ਆਪਾਂ ਨੇ ਟਾਈਮ ਦਿੱਤਾ ਤਾਂ ਵੀ ਇੰਨੇ ਕੁ ਟਾਈਮ ਦੇ ਗੱਲ ਭਾਈ ਸਾਨੂੰ ਫੋਨ ਕਰ ਲਿਓ, ਕਿ ਉਹ ਨੰਬਰ ਫਿਰ ਯਾਦ ਨਹੀਂ ਰਹਿੰਦੇ ਜੀ, ਇੰਨੇ ਨੰਬਰ ਬਹੁਤ ਆਏ ਵੇ ਸਵੇਰ ਦੇ, ਬਹੁਤ ਫੋਨ ਆਏ ਵੇ ਆ। ਫੋਨ ਉੱਧਰ ਬੰਗਿਆ ਕਿੰਨੇ ਦੇ ਵੀ ਆਏ ਵੇ ਤਾਂ ਇੱਕ ਵੀਰ ਨੇ ਟਰੈਕਟਰ ਲੈਣਾ, ਕਹਿੰਦਾ ਮਾਸਟਰ ਟਰੈਕਟਰ ਲੈਣਾ ਅੱਜ ਅਸੀਂ। ਮੈਂ ਕਿਹਾ ਵੀ ਅੱਜ ਸਾਨੂੰ ਇੱਧਰ ਕੰਮ ਹੈ ਜੀ, ਅਸੀਂ ਇੱਧਰ ਚੱਲੇ ਆ। ਵੀ ਚਲੋ ਉੱਧਰ ਕੱਲ੍ਹ ਨੂੰ ਗੇੜਾ ਮਾਰ ਕੇ ਆਉਂਗੇ ਜੀ, ਆਪਾਂ ਨੇ ਜ਼ਮੀਨ ਦੇਖ ਕੇ ਆਉਣੀ ਬੰਗਿਆ ਕਿੰਨੀ, ਇੱਕ ਰਿਸ਼ਤੇਦਾਰ ਨੂੰ ਦਵਾਉਣੀ ਆ। ਵੀ ਚਲੋ ਅੱਜ ਚੱਲੇ ਸੰਗਰੂਰ ਨੂੰ। ਵੀ ਸਾਰਿਆਂ ਦੇ ਬਾਅਦ ਅਸੀਂ ਫੋਨ ਕਰ ਬੈਠੇ ਜੀ ਉਹਨੂੰ ਆਪਣਾ ਪੈਲਸ ਵਾਲੇ ਬਾਈ ਨੂੰ, ਉਹ ਕਹਿੰਦੇ ਵੀ ਸਾਨੂੰ ਅੱਜ ਕੰਮ ਹੈ, ਵੀ ਤੁਹਾਨੂੰ ਮਿਲਾਂਗੇ ਅਸੀਂ ਦੁਪਹਿਰੇ ਦੇ ਬਾਅਦ। ਤਾਂ ਕਰਕੇ ਸਾਨੂੰ ਸਾਰਾ ਪ੍ਰੋਗਰਾਮ ਬਦਲਣਾ ਪੈ ਗਿਆ। ਵੀ ਜਿਹੜਾ ਹੁਣ ਆਪਾਂ ਬਾਰਾਂ ਵਜੇ ਘਰ ਤੇ, ਤਕਰੀਬਨ ਬਾਰਾਂ ਵੱਜ ਗਏ ਹਾਂ ਪੂਰੇ, ਵੀ ਹੁਣ ਤੁਰਨ ਲੱਗੇ ਘਰ ਤੇ। ਆਪਾਂ ਨੇ ਆਪਣੇ ਰਿਸ਼ਤੇਦਾਰ ਚੱਕਣੇ ਰਸਤੇ ਵਿੱਚ ਤੇ ਰਿਸ਼ਤੇਦਾਰ ਜਾ ਕੇ ਬਾਕੀ ਇੱਕ ਵੀਰ ਅੱਗੇ ਆਪਣੇ ਗੈਲ ਗਿਆ ਤਾਂ ਆਪਣਾ ਸਬਸਕ੍ਰਾਈਬਰ ਆ ਉਹ, ਅ, ਰਾਜਗੜ੍ਹ ਛੰਨਾ ਦਾ ਵੀਰ ਦਾ ਪਿੰਡ ਹੈ। ਵੀ ਅੱਜ ਵੀਰ ਦੇ ਪਹਿਲਾਂ ਪਿੰਡ ਜਾਣਾ ਅਸੀਂ, ਉਹ ਕਹਿੰਦਾ ਮਾਸੜ ਜੀ ਪਹਿਲਾਂ ਪਿੰਡ ਆਉਣਾ ਜ਼ਰੂਰ, ਵੀ ਉਰੇ ਤੇ ਮੈਂ ਆਪਣੀ ਗੱਡੀ ਲੈ ਕੇ ਜਾਣੀ ਹੈ, ਤੁਸੀਂ ਆਪਣੀ ਗੱਡੀ ਕਹਿੰਦਾ ਮੇਰੇ ਘਰਾਂ ਖੜਾਇਓ। ਵੀ ਬਹੁਤ ਪਿਆਰ ਹੈ ਜੀ, ਅਸੀਂ ਫੇਰ ਤਹਿ ਦਿਲੋਂ ਆਪਣਾ ਸਵਾਗਤ ਕਰਦੇ ਆ, ਧੰਨਵਾਦ ਕਰਦੇ ਆ ਆਪਣੇ ਸਬਸਕ੍ਰਾਈਬਰਾਂ ਦਾ ਜਿਹੜਾ ਇੰਨਾ ਪਿਆਰ ਕਰਦੇ ਆ। ਨਹੀਂ ਕੋਈ ਰਿਸ਼ਤੇਦਾਰ ਨਹੀਂ ਕਰਦਾ ਪਿਆਰ ਜਿੰਨਾ ਸਾਨੂੰ ਫੋਨ ਕਰਕੇ ਪਿਆਰ ਕਰਦੇ, ਇੱਜ਼ਤ ਮਾਣ ਬਖਸ਼ਦੇ ਆ। ਵੀ ਧੰਨ ਹੈ ਕਿੱਥੇ ਸਾਡੇ ਭਾਗ ਤੇ ਜੇ ਵੀ ਇੱਥੇ ਤੱਕ ਪਹੁੰਚਾ ਤੇ। ਵੀ ਚਲੋ ਬਾਕੀ ਆਪਾਂ ਦਿਖਾਉਂਦੇ ਜੀ ਉੱਥੇ ਜਾ ਕੇ ਸਾਰਾ ਪ੍ਰੋਗਰਾਮ ਜਿਹੜਾ ਚੱਲਦਾ, ਆਪਾਂ ਰਸਤੇ ਵਿੱਚ ਵੀ ਦਿਖਾਵਾਂਗੇ ਜਿਹੜੇ ਰਸਤੇ ਨੂੰ ਗਏ ਆ। ਹੁਣ ਸਾਨੂੰ ਤਾਂ ਰਸਤੇ ਦਾ ਵੀ ਨਹੀਂ ਪਤਾ ਵੀ ਕਿਹੜੇ ਨੂੰ ਜਾਣਾ। ਚਲੋ ਵੀਰ ਨੇ ਲੋਕੇਸ਼ਨ ਭੇਜੀ ਵੀ ਹੈ। ਹੁਣ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ, ਸਰਹੰਦ ਤੇ ਗੋਬਿੰਦਗੜ੍ਹ, ਅਮਰਗੜ੍ਹ ਤੇ ਹੋ ਕੇ ਬੱਗਾ ਰੋਡ ਰਾਜਗੜ੍ਹ ਛੰਨਾ ਪਹੁੰਚਣਾ। ਉਹਤੇ ਗਾਹਾਂ ਵੀਰ ਆਪ ਲੈ ਕੇ ਜਾਊਗਾ ਵੀ ਕਿੱਧਰ ਨੂੰ ਜਾਣਾ, ਰਸਤੇ ਦਾ ਸਾਨੂੰ ਪੱਕਾ ਨਹੀਂ ਪਤਾ ਹੈਗਾ। ਪਹਿਲਾਂ ਅਸੀਂ ਗਏ ਤੇ ਸਰਹੰਦ ਦੇ ਭਾਦਸੋਂ, ਭਾਦਸੋਂ ਦੇ ਨਾਭਾ ਭਵਾਨੀਗੜ੍ਹ ਨੂੰ ਹੋ ਗਏ। ਵੀ ਹੁਣ ਦੇਖਦੇ ਸ਼ਾਇਦ ਉਹੀ ਰੋਡ ਹੋਵੇ ਕਿਵੇਂ ਦਾ। ਬਾਕੀ ਮੌਸਮ ਠੀਕ ਅੱਜ, ਜਿੱਕਣਾ ਕੱਲ੍ਹ ਲੱਗ ਗਿਆ ਤਾਂ ਮੀਂਹ ਆਇਆ ਤਾਂ ਸਵੇਰੇ ਪੈਣ ਲੱਗ ਗਿਆ ਤਾਂ।
ਜਿਹੜਾ ਮੀਂਹ ਦੇ ਵਿੱਚ ਹੈ, ਮੀਂਹ ਦੇ ਵਿੱਚ ਫਿਰ ਉਹ ਜਿਹਾ ਸਵਾਦ ਨਹੀਂ ਆਉਂਦਾ ਸਫ਼ਰ ਕਰਨੇ ਦਾ ਵੀ। ਹੁਣ ਮੌਸਮ ਬਹੁਤ ਵਧੀਆ ਸਾਫ਼ ਹੈ, ਧੁੱਪਾਂ ਨਿਕਲੀ ਵੀ ਪੂਰੀ ਹੈ, ਤਾਂ ਗਰਮੀ ਜ਼ੋਰ ਹੈ। ਚਲੋ ਗੱਡੀ ਵਿੱਚ ਗਰਮੀ ਏਸੀ ਲੱਗੇ ਹੁੰਦੇ ਆ, ਪਤਾ ਨਹੀਂ ਲੱਗਦਾ ਹੈਗਾ ਵੀ। ਬਾਕੀ ਆਪਾਂ ਦਿਖਾਵਾਂਗੇ ਤੁਹਾਨੂੰ ਪ੍ਰੋਗਰਾਮ ਜਿਹੜੇ ਚੱਲਦੇ ਆ, ਗੈਲ ਦੀ ਗੱਲ ਦਿਖਾਵਾਂਗੇ। ਬਾਕੀ ਧੰਨਵਾਦ ਭਾਈ ਸਬਸਕ੍ਰਾਈਬਰਾਂ ਦਾ ਫੇਰ ਕਰਦੇ ਆ ਵੀ ਜਿਨ੍ਹਾਂ ਨੇ ਧੱਕ ਇੰਨੀ ਮਾਰੀ ਆ ਚੈਨਲ ਨੂੰ, ਪੁੱਛੋ ਹੀ ਕੁਛ ਨਾ। ਜਿਹੜਾ ਵੀ ਦੇਖਦਾ ਚੈਨਲ ਉਹੀ ਕਹਿੰਦਾ ਮਾਸੜ ਮਹਾ ਵੀ ਪੁੱਛਣਾ ਕੁਛ ਵੀ, ਪਿਆਰੇ ਸਾਡੇ ਗੱਲ ਵਾਧੂ ਆ ਥੋੜਾ ਜਿਹਾ ਹੋਇਆ ਵਾ ਵੀ। ਠੀਕ ਹੈ, ਅਸੀਂ ਵੀ ਸੇਵਾ ਦੇ ਵਿੱਚ ਹਾਜ਼ਰ ਹੈ, ਜਦ ਮਰਜ਼ੀ ਜਿੱਥੇ ਮਰਜ਼ੀ ਵਰਤ ਲਿਓ, ਤਿਆਰ ਹੈ। ਜਿੰਨੇ ਜੋਗੇ ਹੈਗੇ ਆਪਾਂ ਬਾਹ ਲਾ ਕੇ ਕੰਮ ਆਪਣਾ ਵੀ ਵੱਧ ਤੇ ਵੱਧ ਕੰਮ ਆਪਾਂ ਸੇਵਾ ਕਰਾਂਗੇ ਜਿਹਨਾਂ ਦੀ ਹੋਈ, ਜਿੰਨੀ ਵੀ ਹੋਈ ਵੀ। ਠੀਕ ਆ, ਬਾਕੀ ਆਪਾਂ ਦਿਖਾਉਂਦੇ ਜੀ ਪ੍ਰੋਗਰਾਮ ਗਾਹਾਂ ਜਾ ਕੇ। ਚਲੋ ਪਾਉਂਦੇ ਜੀ ਚੱਲੇ ਫਿਰ ਬਠਾਲੀਆਂ ਰਿਸ਼ਤੇਦਾਰਾਂ ਰਸਤੇ ਵਿੱਚ। ਤੇ ਮਲਕੀਤ ਬਾਈ ਗੱਲ ਵੀ ਗੱਲ ਹੋਈ ਵੀ ਤੀ ਅੱਜ ਉਹਨੂੰ ਮਲਕੀਤ ਬਾਈ ਨੂੰ ਲੈ ਕੇ ਜਾਣਾ ਤਾਂ ਉਹਨੂੰ ਦੁਪਹਿਰੇ ਦੇ ਬਾਅਦ ਕੰਮ ਤਾਂ ਕਹਿੰਦਾ ਵੀ ਦੁਪਹਿਰੇ ਤੱਕ ਮਹਾ ਮੁੜ ਆਵਾਂਗੇ ਆਪਾਂ। ਚਲੋ ਉਹ ਸਲਾਹ ਬਦਲ ਗਈ ਵੀ ਦੁਪਹਿਰੇ ਜਾਣੇ। ਕੱਲ ਫਿਰ ਕਹਿੰਦਾ ਤਾਂ ਵੀ ਦੇਖੂੰਗਾ ਮੈਂ ਰਾਤ ਦੇ ਦੱਸਦਾ ਮਹਾ ਵੀ ਐਂ ਕਰਕੇ ਬਾਈ ਹੈ ਨਹੀਂ ਪੈਲਸ ਵਾਲਾ, ਵੀ ਦੁਪਹਿਰੇ ਦੇ ਬਾਅਦ ਮਿਲਣਾ ਵੀ। ਕਹਿੰਦਾ ਚੱਲ ਦੇਖਦੇ ਫਿਰ ਕੱਲ ਨੂੰ ਦੱਸੂਗੇ। ਚਲੋ ਅੱਜ ਉਹਨੂੰ ਰਿਸ਼ਤੇਦਾਰੀ 'ਚ ਕੰਮ ਦਾ ਜੀ, ਉਹ ਵੀ ਫਿਰ ਰਹਿ ਗਿਆ। ਬਾਕੀ ਬਲੌਗਰਾਂ ਵਿੱਚ ਵੀ ਕੋਈ ਟੱਕਰੇ ਨਹੀਂ ਹੈਗਾ, ਇੱਕ ਬੰਦਾ ਹੀ ਸਾਡੇ ਕੋਲ ਸੀਟ ਹੈਗੀ ਤੀ ਵੀ। ਸਰਬਜੀਤ ਨੂੰ ਪੁੱਛਿਆ, ਵਿੱਕੀ ਵੀ ਰਿਸ਼ਤੇਦਾਰੀ 'ਚ ਗਿਆ, ਸਰਬਜੀਤ ਵੀ ਘਰ ਦੇ ਢਿੱਲੇ ਦੋਨਾਂ ਦਵਾਈ ਦੋਣ ਲੰਘ ਗਿਆ ਵੀ। ਹੋਰ ਬਲੌਗਰ ਸਾਰੇ ਬੀਜੀ ਉਹਦੇ। ਚਲੋ ਹੁਣ ਰਿਸ਼ਤੇਦਾਰ ਗਏ ਲੈ, ਘੁੰਮ ਕੇ ਆਉਂਦੇ, ਦਿਖਾ ਕੇ ਆਉਂਦੇ ਸਾਰਾ ਪ੍ਰੋਗਰਾਮ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਪੈਲਸ ਦਿਖਾਵਾਂਗੇ, ਹੋਰ ਰਸਤੇ ਜਿਹਦੇ ਨੂੰ ਗਏ ਆਪਾਂ ਸਾਬਰ ਦਿਖਾਵਾਂਗੇ। ਫੇਰ ਧੰਨਵਾਦ ਕਰਦੇ ਆ ਜੀ। ਚਲੋ ਪਾਉਂਦੇ ਜੀ ਚੱਲੇ ਫਿਰ। ਇੱਥੇ ਨੂੰ ਮੁੜਨਾ ਜੀ ਆਪਾਂ ਨੇ?
ਨਾ ਨਾ ਅੱਗੇ
ਨਹੀਂ, ਅੱਗੇ ਹੈ ਜੀ।
ਅੱਛਾ,
ਫਾਟਕਾਂ ਦੇ ਕੋਲ।
ਲੋ ਬਾਈ ਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਵੀ। ਮੋਤੀ ਰਾਮ ਮਹਿਰਾ ਯਾਦਗਾਰੀ ਗੇਟ। ਬਾਕੀ ਮੌਸਮ ਠੰਡਾ ਜੀ, ਬੱਦਲਬਾਈ ਜੀ ਹੋਈ ਵੀ ਆ। ਮੀਂਹ ਧੁੱਪਾਂ ਨਿਕਲੀ ਤੇ ਪਹਿਲਾਂ ਸਵੇਰੇ ਤਾਂ ਮੀਂਹ ਲੱਗ ਗਿਆ ਤਾਂ ਪੈਣ।
ਧੁੱਪਾਂ ਨਿਕਲੀ ਅੱਜ ਤਾਂ ਵੈਸੇ। ਹਾਂ, ਧੁੱਪਾਂ ਤੇਜ਼ ਤੀ ਅੱਜ।
ਪਹਿਲਾਂ ਤਾਂ ਮੈਨੂੰ ਆਇਆ ਤਾਂ ਮਹਲਾ ਵੀ ਅੱਜ ਮੀਂਹ 'ਚ ਹੀ ਚੱਲੂ ਕੰਮ, ਪਰ ਠੀਕ ਹੈ, ਮੌਸਮ ਵਧੀਆ।
ਵਧੀਆ ਹੋ ਗਿਆ। ਆਪਾਂ ਨੇ ਇੱਧਰ ਮੁੜ ਜਾਣਾ ਖਾਨਪੁਰ ਵੱਲ ਨੂੰ ਫਾਟਕਾਂ ਦੇ ਨਾਲ।
ਅੱਛਾ ਜੀ, ਇੱਥੇ ਸੜਕ ਉਰੇ ਉਰੇ ਹੀ ਹੈ ਫਾਟਕ।
ਉਹ ਅੱਗੇ ਜਾ ਕੇ ਫਾਟਕਾਂ ਕੋਲ ਨਾਲੇ ਫਾਟਕ।
ਅੱਛਾ ਠੀਕ ਹੈ।
ਇਹ ਟੋਡਰਮਲ ਦੀ ਹਵੇਲੀ ਨੂੰ ਮੁੜਦੇ।
ਆ
ਹਾਂ ਹਾਂ, ਜਿੱਥੇ ਟੋਡਰਮੱਲ ਵਾਲੀ ਹਵੇਲੀ ਨੂੰ ਮੁੜਦੇ ਨਾ ਆਪਾਂ, ਉਹ ਰਸਤੇ ਨੂੰ ਮੁੜ ਜਾਣਾ।
ਉਹ ਰਸਤਾ
ਟੋਡਰ ਮੱਲ ਦੀ ਹਵੇਲੀ ਇੱਧਰ ਹੀ ਪਾਸੇ ਕਿ ਇੱਧਰ?
ਇੱਧਰ ਆ ਜੀ।
ਇੱਧਰ ਹੈ ਜੀ, ਇੱਧਰ।
ਅੱਛਾ, ਮੈਂ ਤਾਂ ਇੱਧਰ ਹੀ ਦਿਖਾਈ ਗਿਆ ਪਿਛਲੇ ਵਾਰ।
ਨਾ ਨਾ,
ਨਹੀਂ, ਇੱਧਰ ਨਹੀਂ ਹੈ ਜੀ।
ਜਿਹੜਾ ਆ ਕਿਆ ਬਣਿਆ ਵਾ ਆਹ?
ਇਹ ਰੋਜੀ ਹੈ ਜੀ।
ਇਹ ਰੋ ਰੋਜ਼ੇ ਕਹਿੰਦੇ ਰੋਜ਼ਾ
ਅੱਛਾ, ਰੋਜੇ ਆ ਇਹ।
ਇਹ ਪੁਰਾਣੇ ਹੈ ਜੀ।
ਅੱਛਾ ਅੱਛਾ ਅੱਛਾ, ਜਿਹੜੇ ਮੁਸਲਮਾਨਾਂ ਦੇ ਕਹਿੰਦੇ ਹੁੰਦੇ ਤੇ ਉਹ ਹੈ।
ਪੁਰਾਣੇ ਹੀ ਬਣੇ ਆ ਪਹਿਲੇ। ਹਾਂਜੀ ਹਾਂਜੀ,
ਠੀਕ ਹੈ ਠੀਕ ਹੈ, ਹਾਂਜੀ ਹਾਂਜੀ, ਆਹ ਹੈ ਬਣਿਆ, ਠੀਕ ਹੈ।
ਉਰੇ ਸਾਰੇ ਉਰੇ ਆਉਂਦੇ ਨੇ ਜ਼ਿਲ੍ਹੇ ਦੇ।
ਹਾਂ, ਇਹ ਰੋਜੇ ਆ ਬਾਈ, ਉਹ ਫਾਟਕ ਆ ਗਏ, ਉਹਦੇ ਨਾਲ ਗੁਰਦੁਆਰਾ ਸਾਹਿਬ ਹੈ।
ਆਪਾਂ ਉਰੇ ਰੋਕ ਲੈਂਦੇ ਹਾਂ, ਉਹ ਹੈਲੋ ਵੀ
ਆਪਾਂ ਨੇ ਫਾਟਕ ਤੋਂ ਹੀ ਮੁੜਨਾ ਹੈ।
ਹਾਂਜੀ।
ਆ ਉਹਦੇ ਨਾਲ ਇੱਧਰ ਨੂੰ ਜਾਣਾ ਪੈਣਾ, ਉਹ ਉੱਧਰ ਨੂੰ ਮੁੜ ਹਾਂ, ਉੱਥੇ ਰੋਕ ਲਿਆ ਇਹਦੇ ਨਾਲ।
ਇੱਧਰਲੀ ਸਾਈਡ ਰੋਕ ਲਓ।
ਹਾਂ ਠੀਕ ਹੈ ਠੀਕ ਹੈ,
ਗਿਆਨੀ ਦਿੱਤ ਸਿੰਘ ਲਾਇਬ੍ਰੇਰੀ ਕੋਲ ਇੱਧਰ ਰੋਕਣਾ, ਉਰੇ ਰੋਕ ਲਾ।
ਇੱਥੇ ਰੋਕ ਲਓ। ਲਓ ਜੀ, ਅਸੀਂ ਫਾਟਕਾਂ ਤੋਂ ਉਰੇ ਮੁੜ ਜਾਣਾ। ਵੀ ਚਲੋ ਰਸਤੇ ਦਾ ਜਿਹਨੂੰ ਭੇਤ ਹੈ ਉਹ ਠੀਕ ਹੈ, ਨਹੀਂ ਅਸੀਂ ਪਹਿਲਾਂ ਗਾਹਾਂ ਗਏ ਤੇ।
ਇਹਦੇ ਮਾ ਫਤਿਹਗੜ੍ਹ ਸਾਹਿਬ ਵੀ ਨਿਕਲ ਜਾਂਦਾ ਜੀ, ਬਾਕੀ ਸਰਹੰਦ ਵਾਲਾ ਨਿਕਲ ਜਾਂਦਾ, ਬਾਹਰੇ ਬਾਹਰ ਨਿਕਲ ਹੋ ਜਾਂਦਾ।
ਹਾਂਜੀ ਅੱਛਾ, ਸ਼ਾਰਟ ਨਿਕਲ ਗਿਆ ਰਸਤਾ ਇਹ, ਸ਼ਾਇਦ ਜਿਹੜਾ ਬਾਜ਼ਾਰ ਵਾਲਾ ਕੰਮ ਨਿਕਲ ਗਿਆ।
ਹਾਂ ਹਾਂ, ਉਹ ਨਿਕਲ ਜਾਂਦੀ ਹੈ।
ਠੀਕ ਹੈ ਠੀਕ ਹੈ।
ਨਹੀਂ, ਉਹ ਜਿਹੜਾ ਆਪਾਂ ਨੂੰ ਬਾਜ਼ਾਰ ਆਉਣਾ ਤਾਂ ਅੱਗੇ ਸਰਹੰਦ ਵਾਲੇ ਵਿੱਚ ਨਿਕਲ।
ਹਾਂ ਲਓ ਜੀ, ਬਾਕੀ ਬਾਹਰ ਦਿਖਾਉਂਦਾ ਨਿਕਲ ਕੇ ਤੁਹਾਨੂੰ ਥੋੜਾ ਜਿਹਾ ਪ੍ਰੋਗਰਾਮ ਜਿਵੇਂ ਹੈਗਾ ਉਰੇ। ਵੀ ਉਹ ਗੁਰਦੁਆਰਾ ਸਾਹਿਬ ਹੈ ਜੀ, ਤੁਹਾਨੂੰ ਆਪਾਂ ਨੇ ਹੁਣ ਜਾਣਾ ਨਹੀਂ ਹੈਗਾ, ਆਪਾਂ ਨੇ ਇੱਧਰ ਤੇ ਹੀ ਮੁੜ ਜਾਣਾ, ਨਹੀਂ ਤਾਂ ਆਪਾਂ ਨੇ ਤੁਹਾਨੂੰ ਸਾਰਾ ਕੁਝ ਦਿਖਾ ਦੇਣਾ ਤਾਂ ਅੱਗੇ ਜਾ ਕੇ ਵੀ। ਵੀ ਉਹਦੇ ਗੱਡੀ ਵੀ ਸੀਟੀਆਂ ਮਾਰਨ ਲੱਗ ਗਈ, ਉਹਦੀ ਚਾਬੀ ਮੇਰੇ ਕੋਲ ਹੈ। ਇੱਧਰ ਬਾਈ ਆਪਣੇ ਰਿਸ਼ਤੇਦਾਰ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਵਧੀਆ ਜੀ, ਸੁਣਾਓ ਜੀ।
ਲੋ ਬਾਈ ਜੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚ ਗਏ। ਬਈ ਕਰਾਵਾਂਗੇ ਸੜਕ ਉੱਪਰ ਤੇ ਦੱਸਾਂਗੇ। ਜਾਮ ਲੱਗਿਆ ਵਾ ਜਿਹੜਾ, ਜਾਮ ਗੱਡੀਆਂ ਜ਼ਿਆਦਾ। ਇਧਰ ਲੰਗਰ ਲੱਗਿਆ ਵਾ ਪਰਲੇ ਪਾਸੇ, ਉਹਦੇ ਕਰਕੇ ਜਾਮ ਲੱਗਿਆ ਵਾ। ਬਾਕੀ ਤੁਹਾਨੂੰ ਕਰਾਉਂਦੇ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਲੋ ਜੀ, ਉਹ ਗੁਰਦੁਆਰਾ ਸਾਹਿਬ ਉੱਧਰ ਉੱਪਰ। ਇੱਧਰ ਸਾਈਕਲ ਸਟੈਂਡ, ਸਕੂਟਰ ਸਟੈਂਡ, ਗੱਡੀਆਂ, ਕਾਰਾਂ ਸਾਰਾ ਪਾਰਕਿੰਗ ਇੱਥੇ ਹੀ। ਤੇ ਗੁਰਦੁਆਰਾ ਸਾਹਿਬ ਦਾ ਜੀ ਉਹਦਾ ਠੰਡਾ ਬੁਰਜ ਆ ਜੀ, ਉਹ ਦੇਖਦੇ ਵਿੱਚ ਨੂੰ। ਇੱਥੇ ਥੋੜਾ ਦੂਰ ਹੈ, ਅਸੀਂ ਥੋੜਾ ਜਿਹਾ ਕਾਹਲੀ ਵਿੱਚ ਜਾਣਾ ਕਿਉਂਕਿ ਲੇਟ ਪਹਿਲਾਂ ਹੋਏ ਵੇ। ਵੀ ਚਲੋ ਬਾਕੀ ਹੋਰ ਦਿਖਾਉਂਦੇ ਜੀ ਰਸਤੇ ਦੇ ਵਿੱਚ ਜਿਵੇਂ ਦਾ ਪ੍ਰੋਸੈਸ ਹੋਇਆ ਤੁਹਾਨੂੰ ਸਾਰਾ। ਲੋ ਬਾਈ, ਫਾਟਕਾਂ ਵਿੱਚ ਰੁਕੇ ਵੇ ਆ, ਜਾਮ ਲੱਗਿਆ ਵਾ ਦਵੱਲੇ ਗੱਡੀਆਂ ਦਾ ਪੂਰਾ ਐਨ। ਰੇਲ ਗੱਡੀ ਆ ਰਹੀ ਹੈ, ਮਾਰਦੀ ਹੈ ਕੂਕਾ ਇੱਧਰ ਦੇ। ਲੋ ਬਾਈ, ਬਹੁਤ ਧੁੱਪਾਂ ਵਿੱਚ ਖੜਨਾ ਔਖਾ ਹੋ ਜਾਂਦਾ ਥੋੜਾ ਜਿਹਾ, ਫਾਟਕ ਪਹਿਲਾਂ ਹੀ ਲੱਗ ਜਾਂਦੇ ਆ।
ਹਾਂ, ਪੁੱਛਿਆ ਹੀ ਕਿੱਥੇ ਆ ਗਏ।
ਬਾਈ ਇੱਥੇ ਲਾ ਕੇ ਖੜਾ ਛਾਵਾਂ ਚ ਜਿਹਨੂੰ ਕਿਤੇ।
ਇੱਥੇ ਵੀ ਖੜਾ ਲੈਂਦੇ।
ਹਾਂ, ਇੱਕ ਅਸੀਂ ਆਪਣਾ ਰਿਸ਼ਤੇਦਾਰ ਹੋਰ ਚੱਕਣਾ ਜੀ ਉਰੇ, ਸਾਨੂੰ ਥੋੜ੍ਹਾ ਜਿਹਾ ਉਹਨਾਂ ਲੇਟ ਕਰਿਆ ਵਾ। ਫੋਨ ਕਰਿਆ ਤਾਂ ਕਹਿੰਦਾ ਮਗਰ ਆਉਂਦਾ ਤੁਹਾਡੇ, ਆਇਆ ਹੈ ਨਹੀਂ ਮਗਰ। ਅਸੀਂ ਤਾਂ ਗੱਡੀ ਵੀ ਘੁਮਾ ਕੇ ਫਾਟਕਾਂ 'ਚ ਫਸਾਲੀ ਮੋੜ ਕੇ ਦੁਬਾਰੇ, ਨਹੀਂ ਤਾਂ ਫਾਟਕਾਂ ਦੇ ਪਰਾਂ ਹੀ ਖੜ ਕੇ ਤੇ ਅਸੀਂ ਤਾਂ।
ਇਹ ਤਾਂ ਪਰੇ ਲੰਘ ਜਾਣਾ।
ਹਾਂ, ਅਸੀਂ ਉਹ ਸੜਕ ਨੂੰ ਮੁੜਨਾ ਜੀ ਇੱਧਰ ਨੂੰ।
ਜਹਾਜ਼ੀ ਹਵੇਲੀ ਵਾਲਾ।
ਉਹ ਚੱਕਦੇ ਭਾਈ ਇਹਨੇ ਹੋਰ ਆ ਜਾਣੀ ਆ।
ਦੋ ਤਰ੍ਹਾਂ ਖੋਲਦੇ ਆ, ਇੱਕ ਇੱਧਰ ਖੋਲਣਾ, ਇੱਕ ਉੱਧਰਲਾ ਖੋਲਣਾ, ਐ ਖੋਲਦੇ ਆ ਤਿਰਛੇ।
ਹਾਂ, ਉਹ ਪਰਲੇ ਪਰਲੇ ਖੁੱਲਣੇ।
ਆਹੋ ਵੇ, ਸਾਨੂੰ ਉਹਨੂੰ ਪਤਾ ਵੀ ਕਾਲੇ ਬਹੁਤ ਹੈ।
ਉਹ ਉਹ ਤਾਂ ਹੀ ਉੱਧਰ ਲਾਣ ਲੱਗ ਜਾਂਦੇ ਲੋਕ ਮੋਟਰਸਾਈਕਲ।
ਹਾਂ
ਐ ਇੱਧਰ ਲੋਕਾਂ ਨੇ ਆ ਜਾਣਾ ਲੋਕਾਂ ਨੇ।
ਇਹਨਾਂ ਨੇ ਇੱਧਰ ਵਾੜਨਾ, ਇਹਨਾਂ ਨੇ ਇੱਧਰ ਨੂੰ ਵਾੜ ਦੇਣਾ।
ਹਾਂ, ਆਊਟ ਸਾਈਡ ਤੇ ਭਰ ਜਾਣਾ।
ਹੂੰ।
ਕੈਮਰੇ ਨਹੀਂ, ਜੇ ਕੈਮਰੇ ਕਿਤੇ ਲੱਗ ਜਾਣ ਨਾ, ਇਹ ਤਾਂ ਖੜੇ ਰਹਿਣ ਟਾਈਮ ਪੰਜ ਮਿੰਟ ਬਾਅਦ ਚੱਲੂਗੇ ਅਸੀਂ।
ਉਰੇ ਨਹੀਂ ਇਹ।
ਉਹ ਦੇਖੋ ਐਂਗਲ ਲੈ ਕੇ ਨਿਕਲਿਆ, ਉਹ ਦੇਖੀ ਬਈ।
ਹਾਂ, ਵੱਜੂਗਾ।
ਇੱਧਰ ਨੂੰ ਮੋੜ ਲੱਗਿਆ ਕੋਈ ਬਚੇ।
ਲਓ ਜੀ, ਚੱਕ ਹੋ ਗਿਆ।
ਹੁਣ ਇੱਧਰ ਜਾ ਕੇ ਪੁੱਠਾ ਪੁੱਠਾ ਕੰਮ ਹੈ।
ਇਹ ਉਹ ਕਿੱਧਰ ਨੂੰ ਚੱਲ? ਅੱਛਾ ਅੱਛਾ, ਬੱਲੇ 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 ਬੱਲੇ, ਆ ਦੇਖਿਓ ਬਈ ਕਿਹੜੀ ਟ੍ਰੈਫਿਕ ਹੈ। ਇਹਨੂੰ ਕਹਿੰਦੇ ਆ ਇੰਡੀਆ। ਦੱਸ।
ਇਹਨਾਂ ਨੂੰ ਇੱਧਰ ਆਉਣਾ ਚਾਹੀਦਾ ਤਾ।
ਹਾਂ, ਜਿਹੜੇ ਨੇ ਇੱਧਰ ਸਾਈਡ ਜਾਣਾ ਉਹ ਖੜੀ ਲਾਈਨ ਲੱਗੀ ਵੀ ਲੈ, ਉਧਰ ਵਾਲੇ ਉਧਰ ਖੜੇ ਆ। ਐਸੇ ਮੋਟਰਸਾਈਕਲਾਂ ਵਾਸਤੇ ਛੱਡੇ ਪਹਿਲਾਂ ਇਹਨਾਂ ਨੇ। ਚੱਲ ਖੁੱਲ ਗਿਆ ਵੀ ਸਾਡੇ ਵੀ ਤਾਂ।
ਨਾ ਵੀ ਚੱਕ ਹੋ ਗਏ। ਇਹ ਪੁੱਠਾ ਕੰਮ ਆ ਤੇ ਉਹ ਚਲੇ ਜਾਂਦੇ ਉੱਧਰ ਲੋਕ ਨਾ।
ਹੂੰ, ਜਹਾਜ਼ ਹਵੇਲੀ,
ਜਹਾਜ਼ੀ
ਜਹਾਜੀ
ਜਹਾਜ਼ੀ ਮਟੇ ਤੇ ਯਾਰੀ
ਨਾ ਹੈਗੀ ਆ ਜੀ।
ਨਾ ਹੈਗੀ ਹੈ ਜੀ, ਜਹਾਜੀ ਲਿਖਿਆ ਵਾ।
ਉਹ ਹੇਠ ਵਾਲੀ ਮਟੇ ਦੀ, ਹੇਠ ਵਾਲੀ। ਹਾਂ,
ਉਹ ਰੰਗ ਉਤਰ ਗਿਆ।
ਉਹ ਉੱਥੇ ਖੜਾ ਲਾ, ਉਹ ਸ਼ਾਮਾਂ ਚ ਲਾ।
ਉਹ ਉੱਥੇ ਲਾ ਭਾਈ ਛਾਵਾਂ 'ਚ। ਹਾਂ, ਲੋ ਜੀ, ਗੋਬਿੰਦਗੜ੍ਹ ਪਹੁੰਚੇ ਹੋਏ ਬਾਈ। ਵੀ ਇਹ ਹੈਗਾ ਲੋਹੇ ਦਾ ਗੜ੍ਹ ਸ਼ਹਿਰ ਕਹਿੰਦੇ ਜਿਹੜਾ ਵੀ, ਉਰੇ ਗਾਡਰ, ਚੈਨਲ ਆ, ਐਂਗਲ ਉਂਗਲ ਕੋਈ ਵੀ ਚੀਜ਼ ਆ ਇੱਥੇ ਗੋਬਿੰਦਗੜ੍ਹ ਤੇ ਲੋਹਾ ਮਿਲਦਾ। ਉਹਦੇ ਕੋਲ ਟਰੱਕ ਜਾਂਦਾ ਭਰਿਆ ਵਾ, ਚੀਜ਼ ਵੀ ਲੋਹੇ ਦੀ ਲੋੜ ਹੈ। ਪ੍ਰਦੂਸ਼ਣ ਬਹੁਤ ਆ ਉਰੇ ਆ, ਸਭ ਫੈਕਟਰੀਆਂ ਬਣੀਆਂ ਹੋਈਆਂ ਜਿਹੜੀਆਂ ਹੈਗੀਆਂ। ਆਹ ਰੋਡ 'ਤੇ ਜਾਂਦੇ ਜੀ ਗੋਬਿੰਦਗੜ੍ਹ, ਆਪਾਂ ਅਮਲੋਹ ਵਾਲੇ ਰੋਡ ਨੂੰ ਪੈ ਗਏ ਵੀ ਹੋਏ ਵੇ ਥੋੜ੍ਹਾ ਜਿਹਾ ਲੇਟ ਹੈ, ਅੱਧਾ ਪੌਣਾ ਘੰਟਾ ਅਸੀਂ ਲੇਟ ਚੱਲ ਰਹੀ ਹੈ ਜਿਹੜੀ ਇਹ, ਪਤਾ ਨਹੀਂ ਸੁਪਰ ਫਾਸਟ ਕਿਹੜੀ ਗੱਡੀ ਹੈ, ਰੇਲ ਗੱਡੀ ਵਾਲਾ ਕੰਮ ਹੋਇਆ ਵਾ ਜੋ ਕਹੇ ਕਿਹੜੇ ਕਹਿੰਦੇ ਹੁੰਦੇ ਅੱਧਾ ਘੰਟਾ ਪੌਣਾ ਲੇਟ ਹੈ ਵੀ।
ਲੇਟ ਆ।
ਕਦੇ ਆਪਾਂ ਲੇਟ ਹੋਏ ਨਹੀਂ ਹੈਗੇ, ਚਲੋ ਪੈ ਜਾਂਦਾ ਫਰਕ, ਕੱਢੂਗੇ ਬਾਈ ਸਬਰ, ਮਾੜਾ ਮੋਟਾ ਭਜਾਉਂਗੇ ਗੱਡੀ। ਬਾਕੀ ਗੋਬਿੰਦਗੜ੍ਹ ਵੀ ਤਕਰੀਬਨ ਦੋ ਹੀ ਵਾਰ ਗੇੜਾ ਵੱਜਿਆ, ਨਹੀਂ ਗੇੜਾ ਇੱਧਰ ਨੂੰ ਘੱਟ ਆ ਸਾਡਾ ਥੋੜਾ ਜਿਹਾ।
ਖੜਾ ਗਿਆ।
ਕੁੰਬੜਾ ਕੁੰਭ ਕੁੰਬੜਾ
ਉਹ ਪਿੰਡ ਆਊਗਾ ਜੀ ਉਹ ਅੰਨੀਆਂ
ਬਾਕੀ ਬਾਈ ਫੈਕਟਰੀਆਂ ਬਹੁਤ ਆ ਇੱਧਰ, ਇੰਡਸਟਰੀਆਂ ਬਹੁਤ ਬਣੀਆਂ ਹੋਈਆਂ ਇੱਧਰ।
ਨਲਕੇ ਵਾਲਾ ਅੰਨੀਆਂ ਪਿੰਡ ਵੀ ਆਊਗਾ ਇੱਧਰ।
ਹੈਂ
ਅੰਨੀਆਂ ਜਿੱਥੇ ਇੱਕ ਉਹ ਨਲਕਾ ਹੋਇਆ ਤਾਂ ਕਹਿੰਦੇ ਮਸ਼ਹੂਰ,
ਦੇਖਦੇ। ਅੱਛਾ ਅੱਛਾ, ਇਹ ਨਲਕਾ ਪਾਣੀ ਦਾ। ਅੱਛਾ, ਬਾਕੀ ਪਿੰਡ ਬਾਈ ਸਾਨੂੰ ਇੱਧਰ ਉੱਪਰ ਜਿਹੇ ਲੱਗਦੇ ਥੋੜੇ ਜਿਹੇ, ਵੀ ਉਧਰ ਭਾਦਸੋਂ ਨੂੰ ਗਏ ਤੇ ਉਹ ਪਿੰਡ ਜਾਣੇ ਪਛਾਣੇ ਜਿਹੇ ਲੱਗਦੇ ਥੋੜੇ ਜਿਹੇ।
ਉਹ ਵੀ ਆਉਂਦਾ ਇੱਧਰ ਪਿੰਡ।
ਬਾਕੀ ਦੇਖੋ ਟਰੱਕ ਸਭ ਗੱਡੀਆਂ ਲੋਡ, ਇੰਡਸਟਰੀ ਆ ਸਾਰੀ ਉਹ ਇੱਧਰ ਬਣੀ ਹੋਈ ਜਿੰਨੀ ਹੈਗੀ ਆ ਚਾਰੇ ਪਾਸੇ ਆ, ਇੱਧਰ ਵੀ ਬਣੀ ਹੋਈ। ਲੋ ਜੀ ਅਮਲੋਹ ਆ ਗਿਆ ਬਾਈ। ਇਹਦੇ ਆਪਾਂ ਸ਼ਹਿਰ ਚੋਂ ਲਿਖਣਾ ਕਿ ਬਾਈਪਾਸ ਹੈ ਇਹਦਾ ਬਾਈ?
ਕ੍ਰਾਸ ਕਰਨਾ ਜੀ ਹੁਣ।
ਹਾਂ,
ਸ਼ਹਿਰ ਦੇ ਵਿੱਚ
ਹੁਣ ਉਹਦੀ ਲੋਕੇਸ਼ਨ ਲਾਉਣੀ ਕਿ ਪਤਾ?
ਲੋਕੇਸ਼ਨ ਲਾ ਲੈਂਦੇ ਆ।
ਹਾਂ,
ਰਾਜਗੜ੍ਹ ਛੰਨਾ।
ਹੁਣ ਸੱਜੇ ਮੁੜਨਾ ਆਪਾਂ ਨੇ, ਸੱਤ ਸੌ ਮੀਟਰ, ਛੇ ਸੌ ਮੀਟਰ
ਹਾਂ, ਸੰਗਰੂਰ ਹੈਗਾ ਉਣਹੱਤਰ, ਨਾਭਾ ਹੈਗਾ ਬੱਤੀ।
ਛੇ ਸੌ
ਆਈ ਆ, ਬਸ ਆਈ ਆ ਮੈਨੂੰ ਲੱਗਦਾ
ਸੱਜੇ।
ਚੌਂਕ, ਨਾ ਨਾ, ਚੌਂਕ ਪਾਰ ਕਰਕੇ ਅੱਗੇ।
ਚੌਂਕ ਪਾਰ ਕਰਕੇ।
ਹਾਂ, ਮੈਂ ਦੱਸਦਾ।
ਹਾਂ, ਚੌਂਕ ਟੱਪ ਕੇ ਸੱਜੇ।
ਹਾਂ,
ਚੌਂਕ ਟੱਪ ਕੇ ਸੱਜੇ ਸੱਜੇ ਮੁੜਨਾ ਹੈ।
ਹਾਂ
ਆਪਾਂ ਜਾਣਾ ਇੱਧਰ ਨੂੰ ਹੈ, ਜਾਂਦੇ ਇੱਧਰ ਨੂੰ ਚੜ੍ਹਦੇ ਪਾਸੇ ਨੂੰ ਹੋਰ।
ਹਾਂ, ਹੁਣ ਉਹ ਛੱਡ ਕੇ ਇੱਕ ਵਾਰ ਨਿਕਲਣਾ ਪੈਣਾ ਨਾ।
ਪਹਿਲਾਂ ਉਹਦੇ ਕੋਲ ਜਾਣਾ ਪੈਣਾ ਨਾ, ਨਹੀਂ ਤਾਂ ਲੰਘ ਜਾਣਾ ਆਪਾਂ ਨੇ।
ਅੱਛਾ,
ਪਹਿਲਾਂ ਉਹਨਾਂ ਨੂੰ ਮਿਲਣਾ ਪੈਣਾ।
ਪੰਡਤ ਕੇਸਵਾ ਨੰਦ ਚੌਂਕ।
ਤਾਂ ਸਿੱਧਾ ਸਿੱਧਾ।
ਉਹ ਨਹੀਂ ਨਹੀਂ, ਸਿੱਧਾ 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 ਸਿੱਧਾ।
ਨਾਲੇ ਕਹਿੰਦਾ ਸੱਜੇ ਮੁੜਨਾ ਜੀ।
ਨਹੀਂ ਨਹੀਂ ਨਹੀਂ,
ਨਾ ਨਾ, ਗਾਹਾਂ ਟੱਪ ਕੇ ਮੁੜਨਾ, ਉਹ ਗਾਹਾਂ ਟੱਪ ਕੇ
ਥੋੜਾ
ਇੱਕ ਇੱਕ ਬੰਦਾ ਬੋਲੋ ਫਿਰ, ਆਹੀ ਤਾਂ ਫਿਰ ਰਹਿੰਦਾ ਗੱਲ ਕਰਨਾ।
ਟੱਪ ਕੇ। ਹਾਂ, ਨਹੀਂ ਨਹੀਂ, ਇੱਕ ਬੋਲੋ ਬਾਈ, ਮੈਨੂੰ ਤਾਂ ਪਤਾ ਨਹੀਂ ਹੈਗਾ, ਤੁਸੀਂ ਬੋਲੋ।
ਤੁਸੀਂ ਦੱਸੋ, ਤੁਸੀਂ ਦੱਸੋ ਜੀ।
ਸਿੱਧਾ ਚੱਲੀ ਚੱਲ, ਮੈਂ ਦੱਸ ਜਿੱਥੇ ਮੁੜਨਾ ਮੈਂ ਤੁਹਾਨੂੰ ਦੱਸ ਦੂੰਗਾ।
ਹਾਂ, ਆਹ ਗੱਡੀਆਂ ਸੇਲ ਆ ਬਾਈ, ਸਾਰੀਆਂ ਹੀ ਖੜੀਆਂ।
ਪ੍ਰੋਗਰਾਮ ਆਇਆ ਜਨਮ ਅਸ਼ਟਮੀ ਕਰਕੇ ਆ।
ਰੋਜ਼ ਜਨਮ ਅਸ਼ਟਮੀ।
ਹਾਂ, ਜਨਮ ਅਸ਼ਟਮੀ ਕਰਕੇ
ਹਾਂ, ਉਹਦੇ ਕਨਈਆ ਬੈਠਾ, ਕਨਈਆ ਜੀ, ਕਨਈਆ ਜੀ। ਉਹ ਹਾਂ ਬਾਈ, ਫੋਟੋਆਂ ਲੱਗੀਆਂ ਹੋਈਆਂ ਜਨਮ ਅਸ਼ਟਮੀ ਦਾ।
ਜਿਹੜਾ ਆਹ ਕੱਟ ਆਊਗਾ, ਇਹ ਤੋਂ ਸੱਜੇ ਨੂੰ ਮੁੜਨਾ। ਉਹ ਅੱਗੇ ਅੱਗੇ ਜਾ ਕੇ
ਟੀ ਪੁਆਇੰਟ ਆ।
ਗੁਰਦੁਆਰਾ ਸਿੰਘ ਸਭਾ।
ਗੁਰਦੁਆਰਾ ਸਿੰਘ ਸਭਾ ਅਮਲੋ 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 ਅਮਲੋ। ਇੱਥੇ ਨੂੰ ਮੁੜਨਾ ਭਾਈ ਆਪਾਂ ਨੇ
ਸੱਜੇ ਨੂੰ।
ਸੱਜੇ ਨੂੰ।
ਉਹਦੇ ਬਾਅਦ ਦੁਕਾਨ ਲੱਗ ਜੀ, ਅੱਗੇ ਚੱਲ ਕੇ ਵੀਹ ਮੀਟਰ ਤੇ ਖੱਬੇ ਨੂੰ।
ਆਹ ਬਸ ਆ ਗਿਆ ਗੱਲ ਮੀਟਰ ਖੱਬੇ। ਹੁਣ ਤੁਸੀਂ ਉਹਦਾ ਲਾ ਲਿਆ ਰਾਜਗੜ੍ਹ ਛੰਨਾ ਦਾ।
ਬਾਬਾ ਬਾਬਾ ਲਾ ਬਾਬਾ ਲਾਇਆ ਹੋਇਆ
ਇੱਕ ਨਾ ਹੁਣ ਹੁਣ ਅਮਰਗੜ੍ਹ ਆਊਗਾ, ਅਮਰਗੜ੍ਹ ਆਊਗਾ।
ਹੈ। ਅਮਰਗੜ੍ਹ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ। ਜਾਣੀ ਰਾਜਗੜ੍ਹ ਛੰਨਾ, ਰਾਜਗੜ੍ਹ ਛੰਨਾ ਲਿਖਿਆ ਤਾਂ ਉੱਥੇ ਜਾ ਰਹੇ ਹਾਂ।
ਨਾ, ਰਾਜਗੜ੍ਹ ਛੰਨਾ ਜਾ ਰਹੇ ਹਾਂ ਅਸੀਂ ਤਾਂ।
ਮੈਂ ਠੀਕ ਹੈ। ਕਿੰਨੇ ਕੁ ਦੂਰ ਆ ਲੈ?
ਅੱਠ ਕਿਲੋਮੀਟਰ ਹੈ,
ਅੱਠ ਕਿਲੋਮੀਟਰ ਆ।
ਫੇਰ ਤਾਂ ਨੇੜੇ ਹੀ ਆ, ਪੰਜ ਕਿਲੋਮੀਟਰ ਅੱਗੇ ਹੀ ਆਪਾਂ। ਕਰਾਂ ਫੋਨ ਫਿਰ?
ਅੱਠ ਕਿਲੋਮੀਟਰ, ਅੱਠ।
ਠੀਕ ਹੈ।
ਲੋ ਬਾਈ ਜੀ, ਫਸਲ ਬਣ ਗਿਆ ਤੇ ਇੱਕ ਨੰਬਰ ਹੈ। ਦਰਖਤਾਂ ਦੀ ਬਹੁਤ ਘਾਟ ਹੈ ਇੱਧਰ, ਰੋਡ ਪਰ ਜਿਹੜੇ ਹੈਗੇ, ਖੇਤ ਵਿੱਚ ਤਾਂ ਨਹੀਂ ਹੈਗੇ। ਇੱਧਰ ਨੂੰ ਪਾਪੂਲਰ ਦੀ ਪਨੀਰੀ ਭੇਜਣੀ ਪੈਣੀ ਆ ਸਾਨੂੰ। ਵੀ ਜੀਰੀ ਬਹੁਤ ਵਧੀਆ, ਜਿੰਨੀ ਫਸਲ ਖੜੀ ਆ ਇੱਕ ਨੰਬਰ ਖੜੀ ਆ ਸਾਰੇ ਪਾਸੇ ਐਨ। ਖੁੱਲਾ ਜਿਹਾ ਏਰੀਆ ਇੱਧਰ ਨੂੰ, ਇਲਾਕਾ ਵਧੀਆ, ਖੁੱਲਾ ਜਿਹਾ ਏਰੀਆ।
ਇਲਾਕਾ ਬਹੁਤ ਵਧੀਆ।
ਹੁਣ ਲੱਗਣ ਲੱਗ ਗਿਆ ਚੀਜ਼ ਆ ਫੇਰ ਆਹ ਦਰਖਤਾਂ ਦੇ ਵਿੱਚ ਆ ਕੇ।
ਪਿੰਡ
ਵੀ ਤਕਰੀਬਨ ਰਾਜਗੜ੍ਹ ਛੰਨਾ ਪਹੁੰਚਣੇ ਵਾਲੇ ਜੀ ਅਸੀਂ, ਥੋੜਾ ਜਿਹੀ ਰਹਿ ਗਈ ਬਾਟ ਬਸ, ਪੰਜ ਚਾਰ ਪੰਜ ਚਾਰ ਮਹੀਨੇ ਦੋ ਤਿੰਨ ਕਿਲੋਮੀਟਰ ਰਹਿ ਗਿਆ। ਵੀ ਆਪਾਂ ਨੇ ਤੁਹਾਨੂੰ ਥੋੜ੍ਹਾ ਥੋੜ੍ਹਾ ਪੀਸ ਕੱਟ ਕੇ ਦਿਖਾਈ ਜਾਣੇ ਆ ਕਿ ਬਾਟ ਸਾਡੇ ਕੋਲ ਟਾਈਮ ਬਹੁਤ ਆ, ਸ਼ਾਮ ਕੱਲ ਹੋਣੀ ਆ, ਫੇਰ ਵੀਡੀਓ ਲੰਬੀ ਹੋ ਜਾਣੀ ਆ।
ਕੱਲ੍ਹ ਨੂੰ ਰੱਖਣਾ।
ਨਾ ਨਾ ਕੱਲ ਦਾ ਨਹੀਂ, ਅਸੀਂ ਕੰਮ ਜਿਹੜਾ ਦਿਖਾਉਂਦੇ ਤਾਜ਼ਾ, ਅੱਜ ਦਾ ਅੱਜੇ ਦਿਖਾਉਣਾ। ਵੈਸੇ ਇਹ ਤਾਂ ਪੈਣੀ ਕੱਲ ਨੂੰ ਐ, ਦੇਖਣੀ ਤਾਂ ਕੱਲ ਨੂੰ ਹੀ ਐ ਇਹ, ਵੀ ਉਹ ਕੰਮ ਨਹੀਂ ਸਾਡੇ ਵਾਲਾ ਹੈਗਾ।
ਤਾਂ ਬਤਾ
ਹੂੰ ਲੋ ਬਾਈ ਜੀ, ਅਮਰਗੜ੍ਹ ਪਹੁੰਚ ਗਏ। ਵੀ ਪਹਿਲੀ ਵਾਰ ਆਇਆ ਇਲਾਕੇ 'ਚ ਇੱਧਰ, ਸਾਨੂੰ ਤਾਂ ਇੱਧਰ ਬਾਈ ਇਲਾਕੇ ਦਾ ਭੇਦ ਹੈਗਾ। ਲੈਂਡ ਫੋਰਸ ਵਾਲੇ ਹੈਗੇ ਬਾਈ ਇੱਧਰ ਸਾਡੇ ਬੈਠੇ ਆ। ਵੀ ਉਹਨਾਂ ਦੇ ਕਿੰਨਾ ਕੁ ਦੂਰ ਹੈਗਾ ਜੀ ਆਪਣਾ ਪੈਲਸ?
ਉਹ ਇਹ ਤਾਂ ਵੀਹ ਵੀਹ ਕਿਲੋਮੀਟਰ।
ਹਾਲੇ ਪੰਦਰਾਂ ਵੀਹ ਕਿਲੋਮੀਟਰ ਅਸੀਂ ਦੂਰ ਹੈ ਜੀ ਪੈਲਸ ਦੇ। ਕੋਈ ਚਾਰ ਵਜੇ ਦਾ ਕੱਲ੍ਹ ਟਾਈਮ ਦਿੱਤਾ ਤਾ, ਚਾਰ ਵਜੇ ਪਹੁੰਚ ਜਾਣਾ। ਵੀ ਆਹ ਹੈਗਾ ਜੀ ਅਮਰਗੜ੍ਹ ਸ਼ਹਿਰ ਦੇ ਵਿੱਚ ਫਿਰਦੇ ਆ।
ਬਸ।
ਬਸ ਇੱਥੇ ਰੋਕ ਆਨੰਦ ਬਾਬਾ ਦਾ।
ਉੱਥੇ ਲਾ ਦੇ।
ਲਓ ਜੀ, ਪਹੁੰਚ ਗਏ ਜੀ ਸਿਡਨੀ ਗ੍ਰੈਂਡ। ਇੱਧਰ ਨੂੰ ਐਂਟਰੀ ਹੈ ਨਹੀਂ ਉਹਨਾਂ ਦੀ ਇੱਧਰ ਹਲੇ ਕਰਦੇ ਤਿਆਰੀ ਤੁਰੀ ਹੈ।
ਲੱਗੇ
ਆਪਣਾ ਪਿੰਡ ਕਿਹੜਾ ਦਾ?
ਕੋਈ ਨਹੀਂ।
ਨਹੀਂ।
ਅੱਛਾ, ਕਿਆ ਕਹਿੰਦੇ, ਆਉਂਦਾ ਨਹੀਂ ਵੀਡੀਓ ਜੀ?
ਉਦੋਂ ਜੀ ਮੇਰੇ ਮਾਂ ਥੋੜਾ ਜਿਹਾ ਬੱਚੇ ਨੂੰ ਦੇਖ ਲਿਆ, ਮੈਂ ਦਿਖਾਤਾ ਥੋੜੀ ਜਿਹੀ ਵੀਡੀਓ ਆਈ ਹੋਈ, ਇੰਨਾ ਖੁਸ਼ ਹੋਏ ਸੀ ਉਹ, ਕਈ ਵਾਰ ਦੇਖ ਲਈ ਲਾ ਲਾ ਕੇ। ਅੱਜ ਦਾ ਮੁੰਡਾ ਆਇਆ ਨਹੀਂ ਗਿਆ ਸੰਗ ਦਾ ਮਾਰਾ ਜੀ।
ਇਹ ਡੈਡੀ ਆ।
ਅੱਛਾ,
ਹੂੰ, ਨਹੀਂ ਤਾਂ ਉਹ ਆ ਜਾਂਦਾ ਸੀ।
ਅਸੀਂ ਘੱਟ, ਬਹੁਤ ਘੱਟ ਆਉਂਦੇ ਵੀਡੀਓ 'ਚ, ਜਿਹੜੇ ਲਾਗ ਬਾਗ ਦੇ ਏਰੀਆ ਵਾਲੇ ਦੇਖ ਲੈਂਦੇ ਆ, ਫਿਰ ਫੋਨ ਕਰਕੇ ਪੁੱਛਦੇ ਆ।
ਇੱਥੇ ਨੂੰ ਆ ਜਾ, ਇੱਥੇ ਨੂੰ ਆ ਜਾ ਵਿੱਚ ਨੂੰ ਹੈ।
ਕਿ ਤੁਹਾਡੇ ਕਿਆ ਲੱਗਦੇ ਆ? ਤੁਹਾਡੇ ਕਿਆ ਲੱਗਦੇ ਆ ਵਾ?
ਹਾਂ ਵੀ ਉਹ ਯਾਰ ਵੀ ਸਾਨੂੰ ਮਿਲਾਇਓ। ਮੈਂ ਕਿਹਾ ਵੀ ਪਰ ਸਾਡੇ ਦਾ ਭਾਈ ਨਾ, ਫਿਰ ਤੁਸੀਂ ਇੱਕ ਨਹੀਂ ਉਹਨਾਂ ਨੂੰ ਮਿਲ ਲੈਂਦੇ। ਮੈਂ ਕਿਹਾ ਭਾਈ ਹੁਣ ਅਸੀਂ ਤਾਂ ਇਹ ਮਿਲਾ ਰਿਸ਼ਤੇਦਾਰੀ ਹੈ ਸਾਡੀ ਤਾਂ।
ਲੋ ਜੀ, ਦੇਖੋ ਪੈਲਸ।
ਰਿਸ਼ਤੇਦਾਰੀ ਦੇ ਬੰਦੇ ਯਾਰ ਵਾਧੂ ਨੇ।
ਨਹੀਂ ਹੈ।
ਬਰਨਾਲੇ ਸਰੋਂ ਤੇ
ਬਰਨਾਲਾ ਸਾਨੂੰ ਪੈਂਦਾ ਵੀਹ ਵੀਹ ਮਿੰਟ
ਲੱਡੇ ਲੋਕ
ਉਹ ਸਿਰੇ ਤੇ
ਡੀਓ ਬਰਨਾਲਾ
ਹਾਂ ਉਹਨਾਂ ਦੇ ਫੈਮਿਲੀ ਦਾ ਇਹ ਫੈਮਿਲੀ ਦਾ ਇਹ ਹਾਲ। ਹਾਂ, ਕਰ ਦੋ, ਲਾਈਟ ਔਨ ਕਰ ਦੋ। ਦੱਸੋ ਕੋਈ ਹੈ ਕਮੀ?
ਲੋ ਜੀ, ਅੰਦਰ ਤੇ ਹਾਲ ਆ ਜਿਹੜਾ ਆਪਣਾ ਵੀ ਆਪਣਾ ਜਿਹੜਾ ਓਪਨ ਹੈ ਉਹ ਬਾਹਰ ਹੈ, ਉਹ ਦਿਖਾਵਾਂਗੇ ਆਪਾਂ ਤੁਹਾਨੂੰ। ਜਿਹੜਾ ਸਟੇਜ ਵੀ ਬਾਹਰ ਲੱਗਣਾ, ਜਿਹੜਾ ਖਾਣਾ ਪਾਣੀ ਦਾਣਾ ਆਪਣਾ ਜਿਹੜਾ ਮਠਿਆਈ ਮਠੂਈ ਵਾਲਾ, ਰੋਟੀ ਵਾਲਾ ਸਾਰਾ ਸਿਸਟਮ ਇੱਥੇ ਅੰਦਰ ਹੋਣਾ। ਬਹੁਤ ਵਧੀਆ ਡੈਕੋਰੇਸ਼ਨ ਹੈ। ਬਾਕੀ ਆਪਾਂ ਪਹਿਲਾਂ ਵੀ ਦਿਖਾਇਆ ਤਾ ਜੀ। ਆਹ ਹੈਗਾ ਆਪਣਾ ਇਹਨਾਂ ਦਾ ਫੈਮਿਲੀ ਟੇਬਲ ਹੈ ਜਿਹੜਾ।
ਇੱਧਰ ਵੀ ਤੂੰ ਨਾ ਉੱਪਰ ਵੀ ਕੱਲਾ।
ਇੱਧਰ ਦਫ਼ਤਰ ਹੈ ਜੀ ਇਹਨਾਂ ਦਾ। ਚਲੋ ਆਪਾਂ ਨਾਲੇ ਤੁਹਾਨੂੰ ਬਾਹਰ ਦਿਖਾਉਂਦੇ ਆ। ਪਹਿਲਾਂ ਤਾਂ ਪਾਉਣ ਲੱਗੇ ਜਦ ਐਂਟਰੀ ਕਰੀ ਦੀ, ਵਿਊ ਦੇ ਕਰਕੇ ਥੋੜ੍ਹਾ ਜਿਹਾ ਉਹ ਰਹਿ ਗਏ ਤੇ ਇਹ ਓਪਨ ਹੈ ਜੀ। ਵੀ ਜਦ ਆਪਾਂ ਪਹਿਲਾਂ ਆਏ ਤੇ ਜੀ, ਜਦ ਹਲੇ ਡੈਕੋਰੇਸ਼ਨ ਦਾ ਕੰਮ ਚੱਲਦਾ ਤਾ ਜੀ, ਵੀ ਹੁਣ ਤਕਰੀਬਨ ਡੈਕੋਰੇਸ਼ਨ ਦਾ ਕੰਮ ਸਾਰਾ ਹੀ ਫਾਈਨਲ ਹੋਇਆ ਵਾ। ਵੀ ਦੇਖਦੇ ਆ, ਤੁਹਾਨੂੰ ਲਾਈਟਾਂ ਲੂਟਾਂ ਬਾਲ ਕੇ ਦਿਖਾਉਂਦੇ ਸਾਰਾ ਕੁਛ, ਜਿੰਨਾ ਵੀ ਸਿਸਟਮ ਲੱਗਿਆ ਹੋਇਆ ਇਹਨਾਂ ਦਾ। ਵੀ ਬਾਈ ਗਿਆ ਲਾਈਟਾਂ ਬਾਲਣ ਵਾਲੇ। ਬਾਕੀ ਹੁਣ ਤਾਂ ਇਸ ਟਾਈਮ ਇਹ ਖੁੱਲ੍ਹਾ ਪਿਆ ਜੀ, ਉਧਰ ਨੂੰ ਜਿੱਕਣਾ ਖੁੱਲ੍ਹਾ ਦੇਖਦੇ ਸਾਰਾ ਬੰਦ ਹੋਊਗਾ। ਇੱਥੇ ਨੂੰ ਗੇਟ ਆ, ਮੇਨ ਗੇਟ ਇਹਦਾ, ਇੱਧਰ ਨੂੰ ਬਣਨਾ। ਆਪਾਂ ਨੇ ਇੱਕ ਵਾਰ ਦਿਖਾਇਆ ਵੀ ਤਾਂ ਜਦ ਤੁਹਾਨੂੰ ਉਹਦੇ ਵਿੱਚ ਵੀਡੀਓ 'ਚ ਪਹਿਲਾਂ ਜਦ ਆਪਾਂ ਉਰੇ ਆਏ ਤੇ। ਬਾਕੀ ਇਹ ਲੱਗਣੇ ਜਿਹਨਾਂ ਦਾ ਗੇਟ, ਇੱਥੋਂ ਰਸਤਾ ਬਣਨਾ ਜਿਹੜਾ ਹਾਲ ਨੂੰ ਜਾਣਾ ਸਿੱਧਾ ਆਪਾਂ ਨੇ। ਉਹ ਸਟੇਜ ਆ ਉੱਧਰ, ਸਾਰਾ ਕੁਛ ਬਾਹਰ ਹੋਊਗਾ, ਜਿੰਨਾ ਵੀ ਸ਼ਗਨ ਸੁਗਨ ਜਿੰਨਾ ਵੀ ਹੋਣਾ ਸਭ ਕੁਝ ਬਾਹਰ। ਬਾਕੀ ਖਾਣਾ ਪੀਣਾ ਅੰਦਰ। ਕਿਉਂ ਆਪਾਂ ਹੋਰ ਵੀ ਪੈਲਸ ਦੇਖੇ ਤਾਂ ਉਹ ਥੋੜ੍ਹਾ ਜ਼ਿਆਦਾ ਬੜੇ ਤੇ, ਆਪਣਾ ਜਿਹੜਾ ਇਕੱਠ ਹੈ ਥੋੜ੍ਹਾ ਜਿਹਾ ਘੱਟ ਹੈ, ਵੀ ਸਾਢੇ ਤਿੰਨ ਸੌ ਚਾਰ ਸੌ ਬੰਦਾ ਹੋ ਜਾਊਗਾ, ਉਹਦੇ ਹਿਸਾਬ ਨਾਲ ਪੈਲਸ ਠੀਕ ਹੈ। ਜੇ ਆਪਾਂ ਬੜਾ ਪੈਲਸ ਕਰਦੇ ਤੇ ਤਾਂ ਫਿਰ ਉਹ ਸੈੱਟ ਨਹੀਂ ਆਉਂਦਾ, ਫਿਰ ਉਹ 'ਚ ਬੰਦੇ ਵੀ ਜ਼ਿਆਦਾ ਚਾਹੀਦੇ ਆ। ਵੀ ਉਹਦੇ ਹਿਸਾਬ ਨਾਲ ਆਪਾਂ ਨੂੰ ਪੈਲਸ ਵਧੀਆ ਮਿਲਿਆ ਲੱਗਿਆ। ਆਪਾਂ ਨੇ ਇਹਦਾ ਰੇਟ ਕਰਿਆ ਵੀ ਦੋ ਲੱਖ ਪਝੱਤਰ ਹਜ਼ਾਰ ਰੁਪਏ 'ਚ ਬੁੱਕ ਕਰਾਇਆ। ਆਹ ਮੇਨ ਰਸਤਾ ਜਿਹਦਾ ਇੱਥੇ ਨੂੰ ਆਉਣਾ, ਇੱਧਰ ਨੂੰ ਘੁੰਮ ਕੇ ਚੱਲਣਾ। ਬਾਕੀ ਆ ਡੈਕੋਰੇਸ਼ਨ ਦਾ ਗਮਲੇ ਗੁਮਲੇ ਰੱਖ ਹੋਣੇ ਇਹਦੇ ਪਰ, ਵੀ ਇੱਧਰ ਨੂੰ ਘੁੰਮ ਕੇ ਰਸਤਾ ਦੂਏ ਪਾਸੇ ਨਿਕਲ ਜਾਂਦਾ ਜੀ ਇਹ। ਵੀ ਬਾਕੀ ਹਲੇ ਡਿਸਕਸ ਚੱਲਦੀ ਆ ਅੰਦਰ, ਲਿਸਟ ਦਿੱਤੀ ਵੀ ਉਹਨਾਂ ਨੂੰ ਪੜ੍ਹਾ ਤੀ, ਇੱਕ ਦੋ ਕੁ ਆਈਟਮਾਂ ਵੱਧ ਹੈ, ਬਾਕੀ ਬਰਾਬਰ ਹੀ ਰਹਿੰਦੀਆਂ ਤੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ। ਵੀ ਉਹ ਆਪਾਂ ਰੇਟ ਦੱਸਦੇ ਆ ਫਿਰ ਜਦ ਫਾਈਨਲ ਹੋ ਗਿਆ ਵੀ ਕਿੰਨੇ 'ਚ ਹੋਇਆ ਆਪਣਾ ਸਾਰਾ ਟੋਟਲ ਹੈ, ਸਾਰਾ ਕੁਝ ਦੱਸਾਂਗੇ ਆਪਾਂ। ਵੀ ਸਤਾਰਾਂ ਫਰਵਰੀ ਦਾ ਆਪਣਾ ਪ੍ਰੋਗਰਾਮ ਹੈ ਜੀ ਇਹ। ਬਹੁਤ ਵਧੀਆ ਚੀਜ਼ ਬਣਾਈ ਵੀ ਹੈ ਜੀ, ਡੈਕੋਰੇਸ਼ਨ ਹੈ ਜਿਹੜੀ ਰੱਜ ਕੇ ਹੀ ਕਰੀ ਵੀ ਹੈ।
ਚਲੋ।
ਅਸਲਾ।
ਹਾਂ, ਲੋ ਭਾਈ ਜੀ, ਅੱਜ ਸੰਗਰੂਰ ਕਹਿੰਦੀ ਫੇਰ ਆਏ ਵੇ ਤੁਸੀਂ ਵੀ ਜਿਹੜਾ ਆਪਾਂ ਨੇ ਪਹਿਲਾਂ ਪੈਲਸ ਤੁਹਾਨੂੰ ਦੱਸਿਆ ਤਾ ਵੀ ਦਾ ਸਿਡਨੀ ਗ੍ਰੈਂਡ, ਸਾਨੂੰ ਚਲੋ ਪਹਿਲਾਂ ਹੀ ਵਧੀਆ ਲੱਗਿਆ ਵੀ ਜਿੱਕਣਾ ਸਾਡਾ ਤਿੰਨ ਸੌ ਸਾਢੇ ਤਿੰਨ ਸੌ ਬੰਦਾ, ਉਹਦੇ ਹਿਸਾਬ ਨਾਲ ਸਾਨੂੰ ਸੈੱਟ ਲੱਗਿਆ। ਦੂਏ ਪੈਲਸ ਬੜੇ ਤੇ ਇਹਨਾਂ ਦਾ ਰੇਟ ਦਾ ਜਿਹੜਾ ਭਾਅ ਭਾਂਤ ਉਹ ਵੀ ਵਧੀਆ ਲੱਗਿਆ। ਬਾਕੀ ਅੱਜ ਕੈਟਰਿੰਗ ਦਾ ਜਿਹੜਾ ਸਮਾਨ ਤਾਂ ਅਸੀਂ ਲਿਸਟ ਵਿੱਚ ਕੁਛ ਕੱਟ ਵੱਢ ਹੋਈ ਵੀ ਦੀ, ਉਹ ਆਪਾਂ ਚੈੱਕ ਕਰਾਤੀ ਸਾਰੀ ਵੀ ਉਹਦੇ ਹਿਸਾਬ ਨਾਲ ਪਹਿਲਾਂ ਆਪਾਂ ਨੂੰ ਤੇਰਾਂ ਸੌ ਰੁਪਇਆ ਪਲੇਟ ਬੈਠਦੀ ਸੀ, ਜਿਹੜਾ ਸਮਾਨ ਵੱਧ ਬੈਠਾ ਚਲੋ ਚੌਦਾਂ ਸੌ ਨੂੰ ਪਲੇਟ ਸਾਰਾ ਫਾਈਨਲ ਹੋ ਗਿਆ ਸਾਡਾ ਕੰਮ। ਵੀ ਜਿਹੜਾ ਸਾਈ ਸਫਾਈ ਦੀ ਸਾਡੀ ਹੋ ਗਈ ਐਨ ਪੂਰੀ ਓਕੇ ਆ ਸਾਰਾ ਕੰਮ। ਅਸੀਂ ਲਿਸਟਾਂ ਲੈ ਲਈਆਂ, ਸਾਈਨ ਤਬੱਲੇ ਤੇ ਕਰਤੇ। ਬਾਕੀ ਜਿੱਕਣਾ ਸਾਨੂੰ ਏਰੀਆ ਉੱਪਰਾ ਦਾ ਉੱਪਰੇ ਵਾਲਾ ਕੰਮ ਸਾਡਾ ਚੱਕਿਆ ਗਿਆ। ਆਪਾਂ ਪਹਿਲਾਂ ਹੀ ਵੀਡੀਓ ਵਿੱਚ ਵੀ ਦੱਸਿਆ ਵੀ ਜੇ ਕਿਸੇ ਪਾਸੇ ਵੀ ਅਸੀਂ ਚੱਲੀ ਗਏ, ਸਾਨੂੰ ਕਿਸੇ ਹੁਣ ਡਰ ਨਹੀਂ ਹੈਗਾ ਵੀ ਸਾਨੂੰ ਆਪਣਾ ਕੰਮ ਕਰਨਾ ਪੈਣਾ। ਵੀ ਸਾਡੇ ਘਰ ਸਾਡੇ ਭਰਾ ਦੇ ਖੜੇ ਆ, ਇੱਕ ਕਿਸਮ ਦੇ ਵੀ ਆਇਆ ਸੱਜੀਆਂ ਬਾਹਾਂ ਸਾਡੀਆਂ, ਸਾਨੂੰ ਕੋਈ ਫਿਕਰ ਨਹੀਂ ਹੈਗਾ। ਬਾਈ ਦੀ ਡਿਊਟੀ ਕਹਿੰਦਾ ਵੀ ਦੱਸ ਦੇ ਜਿਹੜੀ ਡਿਊਟੀ ਆ, ਸਵੇਰ ਤੇ ਸ਼ਾਮ ਤੱਕ ਹਾਜ਼ਰ ਹੈ ਖੜੇ। ਬਹੁਤ ਧੰਨਵਾਦ ਆ ਬਾਈ ਇਹਨਾਂ ਦਾ ਵੀ ਐਨ ਨਾਲ ਮੋਢੇ ਨੂੰ ਮੋਢਾ ਜੋੜ ਕੇ ਪੂਰਾ ਸਹਿਯੋਗ ਦਿੱਤਾ ਪੈਲਸ ਕਰਾਉਣ ਵਾਸਤੇ। ਬਾਕੀ ਵਿਆਹ ਨੂੰ ਬਾਈ ਜਿਹੜੇ ਸੰਗਰੂਰ ਦੇ ਨੇੜੇ ਤੇੜੇ ਆਪਣੇ ਸਬਸਕ੍ਰਾਈਬਰ ਆ, ਸਾਰਿਆਂ ਨੂੰ ਚੁੱਲ੍ਹਾ ਇਹਨੂੰ ਦਾ ਹੀ ਆ, ਸਾਰਾ ਪ੍ਰੋਗਰਾਮ ਤੁਹਾਡਾ ਏ। ਇਹ ਬਾਈ ਨਹੀਂ ਸਮਝਣਾ ਮਾਸੜ ਦਾ, ਮੈਂ ਤਾਂ ਇੱਕ ਵਾਰ ਟੌਰ ਕੇ ਫਿਰਨਾ, ਮੈਨੂੰ ਹੁਣ ਦੇਖਣਾ ਵੀ ਉਹ ਕਿਆ ਕਰਦੇ ਹੈ। ਵੀ ਸਤਾਰਾਂ ਫਰਵਰੀ ਨੂੰ ਸਵੇਰੇ ਉਰੇ ਪਹੁੰਚਣਾ ਛੇ ਵਜੇ। ਵੀ ਕਈ ਵਾਰ ਮੈਂ ਭੁੱਲ ਗਿਆ, ਮੌਕੇ ਗੱਲ ਵੀ ਕਹੂੰਗਾ ਸਾਰਾ ਕੁਝ ਵੀ। ਬਾਕੀ ਸਾਰਿਆਂ ਦਾ ਬਾਈ ਬਹੁਤ ਧੰਨਵਾਦ ਹੈ ਵੀ ਪੈਲਸ ਵਧੀਆ। ਬਾਕੀ ਵੀਡੀਓ ਦੇ ਵਿੱਚ ਦੇਖਿਓ ਸਾਰਾ ਕੁਝ ਜਿਹੜਾ ਬਣਾਇਆ ਵਾ ਆਪਾਂ ਨੇ ਵੀ। ਠੀਕ ਹੈ, ਮਿਲਦੇ ਫਿਰ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।